ਅੱਜ ਕਿਸਾਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਅਤੇ ਇਸ ਸੰਬੰਧੀ ਇੱਕ ਪੱਤਰ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਸੌਂਪਿਆ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਲੋਕਾਂ ਵੱਲੋਂ ਚੁਣੇ ਗਏ ਨੁਮਾਇੰਦਿਆਂ ਨੂੰ ਇਸ ਤਰ੍ਹਾਂ ਜੇਲ੍ਹ ਵਿੱਚ ਰੱਖਣਾ ਸਹੀ ਨਹੀਂ ਹੈ। ਉਸ ਨੂੰ ਬਾਹਰ ਕੱਢਿਆ ਜਾਣਾ ਚਾਹੀਦਾ ਹੈ ਤਾਂ ਜੋ ਉਹ ਲੋਕਾਂ ਦੀਆਂ ਸਮੱਸਿਆਵਾਂ ਪਾਰਲੀਮੈਂਟ ਦੇ ਵਿੱਚ ਰੱਖ ਸਕੇ।
ਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਸਰਕਾਰ ਨੂੰ ਡੀਸੀ ਰਾਹੀਂ ਮੰਗ ਪੱਤਰ ਸੌਂਪਿਆ ਕਿ ਸਰਕਾਰ ਤੱਕ ਪਹੁੰਚਾਓ, ਸਰਕਾਰ ਦੇ ਕੰਨਾਂ ਤੇ ਜਿਹੜੀ ਜੂੰ ਸਰਕੇ, ਕਿਉਂਕਿ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਜੇ ਸਰਕਾਰ ਸਿੱਖਾਂ ਵਾਸਤੇ ਦੋਹਰਾ ਮਾਪਦੰਡ ਕਾਨੂੰਨ ਬਣਾ ਰਹੀ ਆ, ਦੋਹਰਾ ਮਾਪਦੰਡ ਕਾਨੂੰਨ ਨਹੀਂ ਬਣਾਉਣਾ ਚਾਹੀਦਾ, ਇੱਕ ਕਾਨੂੰਨ ਹੀ ਬਣਾਉਣਾ ਚਾਹੀਦਾ, ਕਿਉਂਕਿ ਜੋ ਸਾਰੇ ਹੱਥ ਇੱਕੋ ਜਿਹਾ, ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਨਾ ਚਾਹੀਦਾ।
ਸਰ ਜੀ, ਅ, ਅਕਸਰ ਦੇਖਿਆ ਸੀ ਕਿ ਵੀ ਕਿਸਾਨ ਜਿਹੜੇ ਕਿ ਪਾਣੀਆਂ ਦੇ ਮਸਲੇ ਤੇ ਧਰਨੇ ਦਿੰਦੇ ਨੇ ਜਾਂ ਐਮਐਸਪੀ ਦੀ ਕਾਨੂੰਨ ਦੀ ਗਰੰਟੀ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰਦੇ ਆ ਰਹੇ ਸੀ, ਤਾਂ ਹੁਣ ਤੁਸੀਂ ਇੱਕ ਨਿਵੇਕਲੀ ਮੰਗ ਕੀਤੀ ਹੈ।
ਭਾਈ, ਇੱਕ ਸਰਕਾਰ ਨੇ ਉਹਨੂੰ ਐਨਐਸਏ ਲਗਾਈ ਆ ਵੀ ਸੰਵਿਧਾਨ ਨੂੰ ਨਹੀਂ ਮੰਨਦਾ। ਅੱਜ ਉਹਨੇ ਸੰਵਿਧਾਨ ਦੀ ਸਹੁੰ ਚੁੱਕ ਕੇ ਪਹਿਲੋਂ ਪੇਪਰ ਦਾਖਲ ਕੀਤੇ, ਉਸ ਤੋਂ ਬਾਅਦ ਚ ਸੰਵਿਧਾਨ ਦੀ ਸਹੁੰ ਚੁੱਕ ਲਈ। ਸਰਕਾਰ ਅੱਜ ਸਾਡੇ ਖਡੂਰ ਸਾਹਿਬ ਹਲਕੇ ਤੋਂ ਮੈਂਬਰ ਪਾਰਲੀਮੈਂਟ ਬਣੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਰਿਹਾ ਨਹੀਂ ਕਰ ਰਹੀ, ਕਿਉਂਕਿ ਇਹ ਇਹ ਵੀ ਇੱਕ ਮੰਗ ਆ, ਇਹ ਤਕੜੀ ਮੰਗ ਆ ਵੀ ਅੱਜ ਸਾਡੇ ਮੈਂਬਰ ਪਾਰਟੀ ਪਾਰ- ਪਾਰਲੀਮੈਂਟ ਨੂੰ ਰਿਹਾ ਨਹੀਂ ਕਰ ਰਹੀ ਤੇ ਬਾਕੀ ਲੋਕਾਂ ਦਾ ਕੀ ਹਾਲ ਹੋਊਗਾ? ਕਿਉਂਕਿ ਜਿਹੜਾ ਮੋਦੀ ਤੋਂ ਵੱਧ ਵੋਟਾਂ ਲੈ ਕੇ ਜਿੱਤਿਆ, ਅੱਜ ਉਹਨੂੰ ਰਿਹਾ ਕਰਨਾ ਚਾਹੀਦਾ ਸਰਕਾਰ ਨੂੰ ਤੇ ਸਾਰੇ ਵਾਸਤੇ ਇੱਕੋ ਕਾਨੂੰਨ ਲੈ ਕੇ ਚੱਲਣਾ ਚਾਹੀਦਾ। ਜਿਹੜਾ ਪੰਜਾਬ ਨਾਲ ਵੱਖਰੇ ਕਾਨੂੰਨ, ਵੱਖਰੀ ਨੀਤੀ ਰੱਖ ਰੱਖ ਕੇ ਸਰਕਾਰ ਚੱਲਦੀ, ਨਹੀਂ ਚੱਲਣਾ ਚਾਹੀਦਾ।
ਪਰ ਐਨਐਸਏ ਲੱਗੀ ਹੋਈ, ਸਮਝਦੇ ਵੀ ਐਨਐਸਏ ਦੇ
ਐਨਐਸਏ ਸਰਕਾਰਾਂ ਦੀ ਆਪਣੀਆਂ ਚੀਜ਼ਾਂ ਹੀ, ਜਦੋਂ ਮਰਜ਼ੀ ਲਾ ਲਓ। ਹੁਣ ਤੁਸੀਂ ਆ, ਤੁਸੀਂ ਬੱਚੇ ਨੂੰ ਜਦੋਂ ਜਦੋਂ ਵੀ ਜਿਹੜਾ ਤੁਹਾਡਾ ਆਪਣਾ ਕੰਮ ਆ, ਜੋ ਮਰਜ਼ੀ ਆਪਸ ਵਿੱਚ ਕਰ ਸਕਦੇ ਹੋ। ਸਰਕਾਰਾਂ ਰਲੀਆਂ ਹੋਈਆਂ ਤੇ ਸਾਰੇ।